ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਜੋ ਵੀਡੀਓ ਲੈ ਕੇ ਆਏ ਤੁਹਾਡੇ ਲਈ, ਇਹ ਆਪਾਂ ਇਸ ਲਈ ਲੈ ਕੇ ਆਏ ਹਾਂ ਵੀ ਆਪਣੇ ਸਿਰ ਕਰੋੜਾਂ ਦਾ ਕਰਜ਼ਾ ਚੜ੍ਹ ਜਾਂਦਾ ਹੈ, ਉਹ ਬੜੇ ਆਸਾਨ ਤੇ ਇਹ ਪਾਠ ਕਰਨ ਬੜੇ ਆਸਾਨੀ ਨਾਲ ਤੇ ਬਹੁਤ ਛੇਤੀ ਲਹਿ ਜਾਂਦਾ ਜੀ। ਜੇ ਕੋਈ ਤੁਹਾਡੇ ਪੈਸੇ ਨਹੀਂ ਵਾਪਸ ਕਰਦਾ ਤੇ ਪੈਸੇ ਵੀ ਤੁਹਾਡੇ ਵਾਪਸ ਕਰੂਗਾ ਜੀ, ਸਿਰਫ ਇੱਕ ਪਾਠ ਕਰਨ ਨਾਲ। ਤੇ ਆਪਾਂ ਇੱਥੇ ਤੁਹਾਨੂੰ ਥੋੜ੍ਹੀ ਜਿਹੀ ਉਦਾਹਰਨ ਦੇ ਕੇ ਹਨਾ ਕਿਸੇ ਦੀ ਆਪਾਂ ਉਹਦੇ ਬਾਰੇ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਉਹਦਾ ਕਰਜ਼ਾ ਲਿਆ, ਤਾਂ ਕਿ ਤੁਹਾਨੂੰ ਵਿਸ਼ਵਾਸ ਵੱਧ ਜੇ। ਆਪਣੀ ਕਥਾ ਜਾਂ ਕੋਈ ਕਹਾਣੀ ਸੁਣਾਉਣ ਦਾ ਮਕਸਦ ਇਹੀ ਹੁੰਦਾ ਵੀ ਤੁਹਾਡਾ ਉਹਦੇ ਤੇ ਵਿਸ਼ਵਾਸ ਵੱਧ ਜੇ, ਤੁਹਾਨੂੰ ਪਤਾ ਲੱਗ ਜੇ ਇਸ ਤਰ੍ਹਾਂ ਪ੍ਰਮਾਤਮਾ ਆਪਣੇ ਕਾਰਜ ਸਵਾਰਦਾ ਜੀ। ਤੇ ਪਰਮਾਤਮਾ ਦੀ ਬਾਣੀ ਨਾਲ ਆਪਾਂ ਨੂੰ ਜੁੜਨਾ ਚਾਹੀਦਾ। ਗੁਰੂ ਬਿਨਾਂ ਗਿਆਨ ਨਹੀਂ, ਜਿਵੇਂ ਗਿਆਨ ਆਪਾਂ ਨੂੰ ਗੁਰੂਆਂ ਤੋਂ ਹੀ ਮਿਲਦਾ ਜੀ। ਤੇ ਗੁਰੂਆਂ ਨੇ ਬਾਣੀ ਬਣਾਈ ਹੈ ਆਪਣੇ ਲਈ, ਦੁੱਖਾਂ ਸੁੱਖਾਂ ਚੋਂ ਲੰਘਣ ਦਾ ਇੱਕ ਆਪਣੇ ਲਈ ਜ਼ਰੀਆ, ਇੱਕ ਸਾਧਨ ਬਣਾਇਆ ਜੀ। ਤੇ ਜੋ ਇਹਨੂੰ ਆਪਾਂ ਵਰਤ ਕੇ ਆਪਣੇ ਦੁੱਖ ਸੁੱਖਾਂ ਨੂੰ ਘਟਾ ਵਧਾ ਸਕਦੇ ਹਾਂ ਜੀ। ਖੁਸ਼ੀਆਂ ਦੇ ਮੌਕੇ ਆਪਾਂ ਕਰਦੇ ਹਾਂ ਤੇ ਖੁਸ਼ੀ ਦੁੱਗਣੀ ਹੋ ਜਾਂਦੀ ਹੈ, ਪਰਮਾਤਮਾ ਖੁਸ਼ੀਆਂ 'ਚ ਵਾਧਾ ਕਰ ਦਿੰਦਾ ਨਾ। ਜੇ ਦੁੱਖ ਦੇ ਮੌਕੇ ਕਰਦੇ ਹਾਂ ਤੇ ਦੁੱਖ ਥੋੜ੍ਹੇ ਜਿਹੇ ਘੱਟ ਜਾਂਦੇ ਹੈਗੇ। ਤੇ ਇਸ ਲਈ ਇਹ ਬਾਣੀ ਬਣੀ ਹੈ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਇੱਥੇ ਵੀ ਇੱਕ ਵੀਰ ਦਾ ਕਰਜ਼ਾ ਨਹੀਂ, ਇੱਕ ਵੀਰ ਨੇ ਕਿਸੇ ਆਪਦੇ ਦੋਸਤ ਨਾਲ ਬਿਜ਼ਨਸ ਕੀਤਾ ਸੀਗਾ ਤੇ ਬਿਜ਼ਨਸ ਦੇ ਉੱਤੇ ਖੂਬ ਸਾ ਬਹੁਤ ਸਾਰਾ ਪੈਸਾ ਲਾਇਆ। ਮੁੜ ਕੇ ਉਹ ਬਿਜ਼ਨਸ ਦੇ ਵਿੱਚ ਉਹਨਾਂ ਨੂੰ ਘਾਟਾ ਪੈ ਗਿਆ ਦੋਨੇ। ਦੇਖੋ ਜੀ, ਅੱਜ ਕੱਲ੍ਹ ਕਿਸੇ ਦੀ ਨਿਭਦੀ ਨਹੀਂ ਹੁੰਦੀ ਗੀ ਤੇ ਸਾਂਝੇ ਕੰਮ ਕਿੱਥੇ ਚੱਲਦੇ ਆ। ਜਦੋਂ ਉਹਦੇ ਵਿੱਚ ਘਾਟਾ ਪੈ ਗਿਆ ਤੇ ਉਹ ਇੱਕ ਵੀਰ, ਉਹਦਾ ਦੋਸਤ ਸੀ ਜਿਹੜਾ ਵੀਰ ਦਾ, ਤੇ ਉਹ ਪੈਸੇ ਮੁੱਕਰ ਗਿਆ ਜੀ। ਉਹਨੇ ਪੈਸੇ ਦੱਬ ਲਏ, ਪੈਸੇ ਨਾ ਨਿਕਲੇ, ਬੜਾ ਪਰੇਸ਼ਾਨ ਰਹਿਣ ਲੱਗ ਗਿਆ ਵੀ ਸਾਰੀ ਉਮਰ ਦੀ ਮੇਰੀ ਇੰਨੀ ਮਿਹਨਤ ਸੀ, ਪੂੰਜੀ ਸੀ, ਮੈਂ ਕਮਾਏ ਸੀ ਹੈ ਨਾ, ਤੇ ਵੀ ਉਹ ਹੁਣ ਉਹ ਮੈਨੂੰ ਵਾਪਸ ਨਹੀਂ ਕਰ ਰਿਹਾ, ਵੀ ਉਹ ਮੈਨੂੰ ਮੋੜ ਨਹੀਂ ਰਿਹਾ ਹੈਗਾ। ਤੇ ਬੜਾ ਉਦਾਸ ਰਹਿਣ ਲੱਗਾ। ਇੱਕ ਦਿਨ ਕਿਸੇ ਨੇ ਉਹਨਾਂ ਨੂੰ ਕਿਹਾ ਵੀ ਤੂੰ ਆਪਦੀ ਉਦਾਸੀ, ਵੀ ਤੂੰ ਇੰਨਾ ਉਦਾਸ ਰਹਿਣਾ, ਤੂੰ ਗੁਰੂ ਘਰ ਜਾਇਆ ਕਰ, ਕਿਸੇ ਗੁਰੂ ਦੀ ਸੰਗਤ ਕਰਿਆ ਕਰ, ਕਿਸੇ ਸਾਧ ਸੰਤ ਕੋਲ ਜਾ ਕੇ ਨਾ ਚੰਗੇ ਵਚਨ ਸੁਣਿਆ ਕਰੋ। ਜਦੋਂ ਆਪਾਂ ਗੁਰੂਆਂ ਕੋਲ ਜਾਂਦੇ ਹਾਂ, ਉੱਥੋਂ ਆਪਾਂ ਕੁਛ ਸਿੱਖ ਕੇ ਆਉਂਦੇ ਹਾਂ। ਕਿਸੇ ਸਾਧ ਸੰਤ ਕੋਲ ਜਾਂਦੇ ਹਾਂ ਨਾ, ਕੋਈ ਬਚਨ ਬੋਲਦਾ ਤਾਂ ਆਪਾਂ ਉਹਦੇ ਕੋਲ ਸਿੱਖ ਕੇ ਆਉਂਦੇ ਹਾਂ। ਵੀ ਤੂੰ ਵੀ, ਤੈਨੂੰ ਵੀ ਉੱਥੇ ਜਾ ਕੇ ਤੇਰੇ ਮਨ ਨੂੰ ਕੁਛ ਸ਼ਾਂਤੀ ਮਿਲੂ, ਤੂੰ ਗੁਰੂ ਘਰ 'ਚ ਜਾ ਕਿਸੇ ਸੰਤਾਂ ਕੋਲ ਜਾਇਆ ਕਰ, ਤੇਰੇ ਮਨ ਨੂੰ ਸ਼ਾਂਤੀ ਮਿਲੂ, ਹੋ ਸਕਦਾ ਤੈਨੂੰ ਕੋਈ ਰਾਹ ਮਿਲ ਜੇ। ਇਸੇ ਤਰ੍ਹਾਂ ਕਹਿੰਦੇ ਕਹਾਉਂਦੇ ਜੀ ਉਹ ਸੰਤਾਂ ਕੋਲ ਚਲਾ ਜਾਂਦਾ ਤੇ ਉੱਥੇ ਆਪ ਸੰਤਾਂ ਨੂੰ ਕਹਿੰਦਾ ਵੀ ਐਂ ਕਰਕੇ ਬਹੁਤ ਦੁਖੀ ਹਾਂ, ਵੀ ਮੇਰਾ ਇੰਨਾ ਪੈਸਾ ਬਿਜ਼ਨਸ 'ਤੇ ਲਾਇਆ ਤੇ ਮੈਂ ਇੱਕ ਕਰਜ਼ਾਈ ਵੀ ਹੋ ਗਿਆ ਤੇ ਮੇਰੇ ਸਿਰੋਂ ਹੁਣ ਕਰਜ਼ਾ ਵੀ ਨਹੀਂ ਉਤਰ ਰਿਹਾ, ਤੇ ਜੋ ਮੇਰੇ ਪੈਸੇ ਸੀਗੇ ਉਹ ਮੇਰੇ ਸਾਰੇ ਬਿਜ਼ਨਸ 'ਚ ਡੁੱਬ ਗਏ। ਜਿਹੜੇ ਬੰਦੇ ਨੇ ਮੇਰੇ ਪੈਸੇ ਵੀ ਬਿਜ਼ਨਸ ਜਿਹਦੇ ਨਾਲ ਮੈਂ ਕਰਿਆ ਸੀ ਰਲ ਕੇ ਸਾਂਝਾ, ਉਹ ਹੁਣ ਪੈਸੇ ਮੁੱਕਰ ਗਿਆ, ਪੈਸੇ ਨਹੀਂ ਦੇ ਰਿਹਾ। ਤੇ ਸੰਤਾਂ ਨੇ ਕਿਹਾ, ਭਾਈ ਜਦੋਂ ਤੂੰ ਵੀ ਕਾਰਜ ਸ਼ੁਰੂ ਕੀਤਾ ਸੀ, ਬਿਜ਼ਨਸ ਆਪਦਾ ਆਰੰਭ ਕੀਤਾ ਸੀ, ਕੀ ਤੂੰ ਸਿੰਘਾਂ ਤੋਂ ਅਰਦਾਸ ਕਰਵਾਈ ਸੀ? ਤਾਂ ਉਹ ਕਹਿੰਦਾ, ਨਹੀਂ ਜੀ, ਮੈਂ ਉਸ ਸਮੇਂ ਭੁੱਲ ਗਿਆ, ਮੇਰੇ ਯਾਦ ਨਹੀਂ। ਕਿਉਂਕਿ ਖੁਸ਼ੀ ਦੇ ਵਿੱਚ ਜਦੋਂ ਆਪਣੇ ਕੋਲ ਚਾਰ ਪੈਸੇ ਹੁੰਦੇ ਉਦੋਂ ਆਪਾਂ ਕਿਸੇ ਨੂੰ ਨਹੀਂ ਚੇਤਾ ਕਰਦੇ, ਖੁਸ਼ੀ 'ਚ ਨਹੀਂ ਆਪਾਂ ਭੁੱਲ ਆਪਾਂ ਕਿਸੇ ਨੂੰ ਯਾਦ ਕਰਦੇ। ਉਦੋਂ ਆਪਾਂ ਨੂੰ ਐਂ ਹੁੰਦਾ ਕਿ ਜੋ ਕੁਛ ਹੈ ਮੇਰੇ ਕੋਲ ਹੀ ਹੈ, ਮੈਂ ਰੱਬ ਵੀ ਖਰੀਦ ਲੂੰਗਾ। ਪਰ ਜਦੋਂ ਇਹ ਉਲਟਾ ਪੈ ਜਾਂਦਾ ਕੰਮ, ਆਪਾਂ ਹੈ ਨਾ ਕਰਜ਼ਾਈ ਹੋ ਜਾਂਦੇ ਹਾਂ, ਫਿਰ ਆਪਣੇ ਰੱਬ ਚੇਤੇ ਆਉਂਦਾ ਜੀ।
ਫਿਰ ਆਪਾਂ ਕਹਿੰਦੇ ਹਾਂ, ਦੁੱਖ ਦਾਰੂ ਸੁੱਖ ਰੋਗ ਭਇਆ। ਵੀ ਫਿਰ ਆਪਾਂ ਵੇਖੋ ਦੁੱਖ ਵੇਲੇ ਆਪਾਂ ਪਰਮਾਤਮਾ ਨੂੰ ਯਾਦ ਕਰਦੇ ਹਾਂ, ਖੁਸ਼ੀ 'ਚ ਨਹੀਂ ਕਰਦੇ ਗੇ। ਉਹ ਕਹਿੰਦੇ ਸਾਥੋਂ ਗਲਤੀ ਹੋ ਗਈ। ਚਲੋ ਸੰਤ ਜੀ ਕਹਿੰਦੇ ਵੀ ਕੋਈ ਗੱਲ ਨਹੀਂ, ਤੂੰ ਆਪਣੀ ਗਲਤੀ ਮੰਨ ਲਈ। ਤੇ ਉਹ ਸੰਤਾਂ ਦੇ ਚਰਨੀ ਡਿੱਗ ਪਏ ਵੀ ਤੁਸੀਂ ਮੇਰਾ ਭਲਾ ਕਰੋ। ਤੇ ਸੰਤ ਜੀ ਕਹਿੰਦੇ ਵੇਖੋ ਜੀ, ਭਲਾ ਪਰਮਾਤਮਾ ਨੇ ਕਰਨਾ, ਜੋ ਗੁਰੂਆਂ ਨੇ ਆਪਾਂ ਨੂੰ ਮਾਰਗ ਦੱਸਿਆ ਆਪਾਂ ਉਹਦੇ ਉੱਤੇ ਚੱਲ ਗਏ ਤੇ ਆਪਣੇ ਆਪ ਹੀ ਭਲਾ ਹੋ ਜਾਊਗਾ। ਤੇ ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰੋ ਤੇ ਪਾਠ ਕਰਨ ਤੋਂ ਬਾਅਦ ਇੱਕ ਅਰਦਾਸ ਕਰਿਆ ਕਰੋ ਤੁਸੀਂ, ਤੁਸੀਂ ਦੇਖੋ ਬਹੁਤ ਛੇਤੀ ਤੁਹਾਡਾ ਕੰਮ ਆ ਇਹ ਹੱਲ ਹੋ ਜਾਊਗਾ। ਉਹ ਕਹਿੰਦੇ ਵੀ ਕਿਵੇਂ ਬਾਬਾ ਜੀ, ਅਰਦਾਸ ਕਿਵੇਂ ਕਰਨੀ? ਉਹ ਕਹਿੰਦੇ ਜਿਹਨੇ ਤੇਰਾ ਪੈਸਾ ਨੱਬਿਆ ਨਾ ਤੇ ਮੁੱਕਰ ਗਿਆ, ਜਿਹੜਾ ਤੇਰਾ ਪੈਸਾ ਦੱਬਦਾ, ਉਹਦੇ ਉਹਦੇ ਦੇ ਨਾਂ ਦੀ ਅਰਦਾਸ ਕਰਨੀ ਹੈ ਵੀ ਪਰਮਾਤਮਾ ਉਹਨੂੰ ਤੰਦਰੁਸਤੀਆਂ ਬਖਸ਼ੇ, ਉਹਨੂੰ ਤਰੱਕੀਆਂ ਬਖਸ਼ੇ ਤੇ ਸਰੀਰਕ ਤੰਦਰੁਸਤੀਆਂ ਬਖਸ਼ੇ, ਉਹਦੇ ਕੰਮ ਦੇ ਵਿੱਚੋਂ ਕਾਮਯਾਬ ਹੋਵੇ, ਖੂਬ ਸਾਰੀ ਉਹਦੀ ਕਮਾਈ 'ਚ ਵਾਧਾ ਹੋਵੇ। ਦੇਖੋ ਜੀ, ਕਿਸੇ ਲਈ ਜਿਹੜਾ ਆਪਣਾ ਦੁਸ਼ਮਣ ਆ, ਜੋ ਆਪਾਂ ਨੂੰ ਬੁਰਾ ਭਲਾ ਬੋਲਦਾ ਜਾਂ ਜੋ ਆਪਣਾ ਬੁਰਾ ਕੰਮ ਕਰਦਾ, ਜੋ ਆਪਣੇ ਪੈਸੇ ਨੱਪ ਲਏ, ਉਹਦੇ ਲਈ ਅਰਦਾਸ ਕਰਨੀ ਬਹੁਤ ਮੁਸ਼ਕਲ ਹੈ, ਕਿਉਂਕਿ ਉਹਨੂੰ ਤਾਂ ਆਪਾਂ ਗਾਲਾਂ ਹੀ ਦੇ ਸਕਦੇ ਹਾਂ, ਅਰਦਾਸ ਕਰ ਨਹੀਂ ਕਰ ਸਕਦੇ। ਪਰ ਸੰਤਾਂ ਨੇ ਉੱਥੇ ਉਹਨੂੰ ਇਹੀ ਕਿਹਾ ਸੀ ਵੀ ਤੁਸੀਂ ਉਹਦੇ ਲਈ ਭਲੇ ਮੰਗੋ। ਦੇਖੋ ਜੀ, ਜਿਵੇਂ ਆਪਣੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਨੇ ਆਪਾਂ ਨੂੰ ਕਿਹਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਉਹਨੇ ਸਰਬੱਤ ਦਾ ਭਲਾ ਮੰਗਣ ਲਈ ਮਹਾਰਾਜ ਨੇ ਆਪਾਂ ਨੂੰ ਕਿਹਾ। ਤੇ ਇਹਦੇ ਲਈ ਜੀ ਜਿਹੜਾ ਸੱਚੇ ਸਾਧੂ ਸੰਤ ਹੁੰਦੇ ਉਹ ਸਰਬੱਤ ਦਾ ਭਲਾ ਮੰਗਣ ਲਈ ਤੁਹਾਨੂੰ ਕਹਿੰਦੇ, ਕਿਸੇ ਦਾ ਬੁਰਾ ਕਰਨ ਲਈ ਨਹੀਂ ਕਹਿੰਦੇ। ਤੇ ਵੇਖੋ ਇਹਦੇ ਵਿੱਚ ਜੇ ਆਪਾਂ ਵੇਖੀਏ ਡੂੰਘੀ ਗੱਲ ਸੰਤਾਂ ਦੀ ਇਹ ਵੀ ਸੀ ਵੀ ਉਹ ਤਾਂ ਉਹਦੀ ਅਰਦਾਸ ਸੁੱਖ ਬੇਨਤੀਆਂ ਕਰਨ ਲਈ ਕਹਿੰਦੇ ਸੀ ਵੀ ਜੇ ਉਹ ਤੰਦਰੁਸਤ ਰਹੂਗਾ, ਉਹਦੇ ਕੋਲ ਪੈਸਾ ਹੋਊਗਾ, ਫੇਰ ਹੀ ਤੇਰੇ ਪੈਸੇ ਵਾਪਸ ਮੋੜੂਗਾ। ਜੋ ਆਪ ਹੀ ਬਿਮਾਰ ਹੋ ਗਿਆ ਜਾਂ ਉਹਦੀ ਮੌਤ ਹੋ ਜਾਂਦੀ ਤੇ ਫਿਰ ਤੈਨੂੰ ਪੈਸੇ ਕਿੱਥੋਂ ਦੇਊਗਾ? ਇਹਦੇ ਲਈ ਤੂੰ ਉਹਦੀਆਂ ਸਰੀਰਕ ਤੰਦਰੁਸਤੀਆਂ ਮੰਗਿਆ ਕਰ ਤੇ ਤੁਸੀਂ ਦੇਖਿਓ ਹੌਲੀ ਹੌਲੀ ਤੁਹਾਡੇ ਪੈਸੇ ਤੁਹਾਡੇ ਕੋਲ ਵਾਪਸ ਆ ਜਾਣਗੇ। ਘਬਰਾ ਨਾ, ਸਬਰ ਰੱਖ। ਤੇ ਚਲੋ ਜੀ ਉਹ ਪਰ ਉਹ ਸੰਤਾਂ ਦੇ ਬਚਨਾਂ ਨੂੰ ਸੱਤ ਬਚਨ ਮੰਨ ਕੇ ਘਰ ਨੂੰ ਤੁਰ ਪਿਆ। ਘਰੇ ਜਾ ਕੇ ਬੱਚਿਆਂ ਨਾਲ ਸਾਰਿਆਂ ਨੂੰ ਪਰਿਵਾਰ ਨੂੰ ਕਹਿੰਦਾ ਵੀ ਸੰਤਾਂ ਨੇ ਕਿਹਾ ਵੀ ਆਪਾਂ ਇਸ ਤਰ੍ਹਾਂ ਪਾਠ ਕਰਨਾ, ਅਰਦਾਸ ਬੇਨਤੀਆਂ ਕਰਨਾ। ਚਲੋ ਜੀ ਉਹ ਸੁਖਮਨੀ ਸਾਹਿਬ ਦੇ ਪਾਠ ਨਾਲ ਜੁੜ ਗਿਆ। ਸੰਤਾਂ ਨੇ ਉੱਥੇ ਉਹਨੂੰ ਇੱਕ ਇਹ ਗੱਲ ਵੀ ਕਹੀ ਵੀ ਜੇ ਤੂੰ ਅੰਮ੍ਰਿਤ ਵੇਲੇ ਪਾਠ ਕਰੇਗਾ, ਹਨਾ, ਜਿਵੇਂ ਅੰਮ੍ਰਿਤ ਵੇਲਾ ਹੁੰਦਾ ਤਿੰਨ ਤੋਂ ਲੈ ਕੇ ਛੇ ਤੱਕ ਦਾ, ਵੀ ਅੰਮ੍ਰਿਤ ਵੇਲੇ ਤੂੰ ਪਾਠ ਕਰੇਗਾ ਹਨਾ ਸੁਖਮਨੀ ਸਾਹਿਬ ਦਾ, ਤੇ ਤੈਨੂੰ ਇੱਕ ਪਾਠ ਕਰਨਾ ਪਊਗਾ। ਜੇ ਤੂੰ ਦੁਪਹਿਰੇ ਜਾਂ ਹੋਰ ਟਾਈਮ ਕਰੇਗਾ ਤਾਂ ਫਿਰ ਤੈਨੂੰ ਚਾਰ ਪਾਠ ਕਰਨੇ ਪੈਣਗੇ। ਦੇਖੋ ਜੀ, ਅੰਮ੍ਰਿਤ ਵੇਲੇ ਦਾ ਤੇ ਦੁਪਹਿਰ ਦੇ ਵੇਲੇ ਦਾ ਇੰਨਾ ਫਰਕ ਹੁੰਦਾ ਹੈ ਨਾ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈਆਂ ਵਿਚਾਰ, ਹਨਾ, ਵੀ ਅੰਮ੍ਰਿਤ ਦਾ ਵੇਲੇ ਤਾਂ ਸਿਰਫ ਪਰਮਾਤਮਾ ਦੀ ਵਡਿਆਈ ਕਰਨਾ, ਉਹ ਸੱਚਾ ਸਮਾਂ ਹੁੰਦਾ ਹੈਗਾ ਜੋ ਆਪਣੇ ਰਾਤ ਦੇ ਬੇਕਾਰਾਂ ਦੀ, ਦਿਨ ਦੇ ਵਿਕਾਰਾਂ ਦੀ ਮੈਲ ਰਾਤ ਦੇ ਜਦੋਂ ਆਪਾਂ ਸੌਂ ਜਾਂਦੇ ਹਾਂ ਨਾ, ਸੌਣ ਤੋਂ ਬਾਅਦ ਆਪਣਾ ਦਿਮਾਗ ਫਰੈਸ਼ ਹੁੰਦਾ, ਉਹ ਗੰਦੀ ਮੈਲ ਆਪਣੇ ਵਿਕਾਰਾਂ ਦੀ ਮੈਲ ਉਤਰ ਜਾਂਦੀ ਹੈ ਤੇ ਦਿਨ ਨਵੇਂ ਦਿਨ ਦੀ ਆਪਾਂ ਸ਼ੁਰੂ ਕਰਦੇ ਹਾਂ। ਤੇ ਉਸ ਬਹੁਤ ਸ਼ੁਭ ਤੇ ਸਮਾਂ, ਚੰਗਾ ਸਮਾਂ ਇਹ ਰੱਖਿਆ ਗਿਆ, ਰੱਖਿਆ ਆਪਣੇ ਗੁਰੂਆਂ ਨੇ ਗੁਰਬਾਣੀ ਤੇ ਨਾਮ, ਰਾਮ ਨਾਮ ਦੀ ਦਾਤਾਂ ਆਪਾਂ ਇਸ ਟਾਈਮ ਮੰਗ ਸਕਦੇ ਹਾਂ, ਗੁਰੂ ਦੀ ਵਡਿਆਈ ਕਰ ਸਕਦੇ ਹਾਂ। ਹਰ ਇੱਕ ਥਾਂ ਵਰਤ ਵੇਲਾ ਤੇ ਗੁਰੂ ਦੀ ਵਡਿਆਈ ਕਰਨ ਵੇਲੇ ਦਾ ਹੀ ਭਲਾ ਹੈ ਜੀ, ਫੇਰ ਹੀ ਆਪਣੇ ਪਰਿਵਾਰ ਦਾ ਭਲਾ ਹੁੰਦਾ। ਤੇ ਅੰਮ੍ਰਿਤ ਵੇਲਾ ਆਪਾਂ ਨੂੰ ਜ਼ਰੂਰ ਸਾਂਭਣਾ ਚਾਹੀਦਾ।
ਇਸ ਤਰ੍ਹਾਂ ਜੀ ਉਹ ਅੰਮ੍ਰਿਤ ਵੇਲੇ ਸੁਖਮਨੀ ਸਾਹਿਬ ਦਾ ਪਾਠ ਕਰਨ ਲੱਗਿਆ। ਚਾਰ ਪੰਜ ਮਹੀਨੇ ਹੋਏ ਉਸ ਨੂੰ ਇਸ ਤਰ੍ਹਾਂ ਹੀ ਪਾਠ ਕਰਦੇ ਹੋਏ ਨੂੰ, ਤੇ ਜਿਹਨੇ ਇਹਦੇ ਪੈਸੇ ਦੱਬੇ ਸੀ ਉਹ ਖੁਦ ਉਹਦੇ ਘਰੇ ਚੱਲ ਕੇ ਆਇਆ ਜੀ। ਨਾਲੇ ਤਾਂ ਉਹ ਤੋਂ ਮਾਫੀ ਮੰਗੀ, ਨਾਲੇ ਉਹ ਕਹਿੰਦਾ ਵੀ ਐਂ ਕਰਕੇ ਪੈਸੇ ਤਾਂ ਵੇਖੋ ਉਹਦੇ ਕਾਫੀ ਸਮੇਂ ਤੋਂ ਡੁੱਬੇ ਸੀ, ਸਾਲ ਦੋ ਸਾਲਾਂ ਤੋਂ ਡੁੱਬੇ ਹੋਏ ਸੀਗੇ, ਪਰ ਉਹ ਕਹਿੰਦੇ ਵੀ ਜਿਹੜੇ ਪੈਸੇ ਵੀ ਜਿਹੜਾ ਉਹਦੇ ਪੈਸੇ ਨਹੀਂ ਦੇ ਸਕਦਾ ਸੀ, ਉਹ ਦੋਸਤ ਘਰ ਆਇਆ, ਉਹ ਕਹਿੰਦਾ ਵੀ ਐਂ ਕਰਕੇ ਮੈਨੂੰ ਮਾਫ ਕਰ ਦੇ ਤੇ ਆਹ ਲੈ ਤੇਰਾ ਕਰੋੜ ਰੁਪਈਆ ਜੋ ਜੋ ਵੀ ਮੈਂ ਤੇਥੋਂ ਲਿਆ ਸੀਗਾ, ਬਿਜ਼ਨਸ ਦੇ ਵਿੱਚ ਘਾਟਾ ਪਿਆ ਵੀ ਜੋ ਵੀ ਸੀ, ਤੇ ਇਹ ਮੇਰੇ ਕੋਲ ਸੀਗੇ ਮੈਂ ਦੇ ਰਿਹਾ, ਪਰ ਪਿਛਲੇ ਪੰਜ ਚਾਰ ਮਹੀਨਿਆਂ ਤੋਂ ਪਤਾ ਨਹੀਂ ਮੈਨੂੰ ਕੀ ਹੋਇਆ ਪਿਆ ਹੈਗਾ ਵੀ ਮੇਰਾ ਮਨ ਸ਼ਾਂਤ ਹੀ ਰਹਿੰਦਾ, ਵੀ ਹਰ ਵਕਤ ਮੈਨੂੰ ਐਂ ਹੁੰਦਾ ਸੀ ਮੈਂ ਕਿਸੇ ਨਾਲ ਧੋਖਾ ਕੀਤਾ, ਮੈਂ ਪਾਪ ਕੀਤਾ, ਤੇ ਮੇਰਾ ਮਨ ਨੂੰ ਬੇਚੈਨ ਨਹੀਂ ਰਹਿੰਦੀ ਸੀ, ਹਰ ਵਕਤ ਮੈਂ ਬੇਚੈਨ ਹੀ ਰਹਿੰਦਾ ਸੀਗਾ ਤੇ ਮੈਨੂੰ ਚੈਨ ਨਹੀਂ ਆਉਂਦਾ ਸੀ, ਤੇ ਇਹਦੇ ਲਈ ਮੈਨੂੰ ਮਾਫ ਕਰ ਦੇ, ਮੈਂ ਤੇਰੇ ਨਾਲ ਧੋਖਾ ਕੀਤਾ ਸੀਗਾ ਤੇ ਤੇਰਾ ਪੈਸਾ ਮੈਂ ਮੁੱਕਰਿਆ ਸੀਗਾ ਤੇ ਆਪਣੇ ਪੈਸੇ ਲੈ ਤੇ ਮੈਨੂੰ ਮਾਫ ਕਰ ਦੇ। ਐ ਦੇਖੋ ਜੀ, ਇਹ ਹੁੰਦੀ ਹੈ ਤਾਕਤ, ਇਹ ਸਿਮਰਨ ਦੀ ਤਾਕਤ ਹੁੰਦੀ ਹੈ। ਸਿਮਰਨ ਜਦੋਂ ਉਹਨੇ ਕੀਤਾ, ਉਹਦੇ ਨਾਂ ਦੀ ਅਰਦਾਸ ਬੇਨਤੀ ਕਰੀ, ਉਹਦੇ ਅੰਦਰ ਬੇਚੈਨੀ ਪੈਦਾ ਹੋਈ, ਹੈ ਨਾ, ਖਿੱਚ ਪੈਦਾ ਹੋਈ ਵੀ ਮੈਂ ਮਾੜੇ ਕੰਮ ਉਹ ਨਹੀਂ ਕਰੇ, ਤੇ ਉਹਦੇ ਵੇਖੋ ਕਿੰਨੇ ਆਸਾਨ ਆਸਾਨ ਤਰੀਕੇ ਨਾਲ ਉਹਦੇ ਪੈਸੇ ਵਾਪਸ ਆ ਗਏ, ਹੈ ਨਾ। ਇਸ ਤਰ੍ਹਾਂ ਹੁੰਦਾ ਜੀ, ਜਦੋਂ ਆਪਾਂ ਗੁਰਬਾਣੀ ਨਾਲ ਜੁੜਦੇ ਹਾਂ, ਕੰਮ ਆਪਣਾ ਹੁੰਦਾ, ਪਰ ਥੋੜ੍ਹਾ ਜਿਹਾ ਆਪਾਂ ਨੂੰ ਸਬਰ ਰੱਖਣਾ ਚਾਹੀਦਾ। ਜੇ ਆਪਾਂ ਸਬਰ ਦੇ ਵਿੱਚ ਰਹਿ ਕੇ ਕੰਮ ਕਰਦੇ ਤਾਂ ਆਪਾਂ ਨੂੰ ਸਬਰ ਦਾ ਫਲ ਹਮੇਸ਼ਾ ਮਿੱਠਾ ਮਿਲਦਾ, ਮਿੱਠਾ ਫਲ ਆਪਾਂ ਨੂੰ ਜ਼ਰੂਰ ਮਹਾਰਾਜ ਦਿੰਦਾ। ਤੇ ਇਹ ਬਾਣੀ ਵੇਖੋ, ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਹੈ ਇਹ। ਤੇ ਉਹ ਕਹਿੰਦੇ ਵੀ ਤੁਸੀਂ ਇਸ ਬਾਣੀ ਦੇ ਉੱਤੇ ਪੂਰਾ ਭਰੋਸਾ ਰੱਖ ਕੇ ਬਾਣੀ ਨੂੰ ਕਰਨਾ। ਜੇ ਅੰਮ੍ਰਿਤ ਵੇਲੇ ਕਰਦੇ ਆ ਤਾਂ ਆਪਾਂ ਨੂੰ ਇਹਦਾ ਬਹੁਤ ਜ਼ਿਆਦਾ ਫਲ ਮਿਲਦਾ। ਤੇ ਆਪਾਂ ਨੂੰ ਸੁਖਮਨੀ ਸਾਹਿਬ ਜੀ ਦਾ ਪਾਠ ਜ਼ਰੂਰ ਕਰਨਾ ਚਾਹੀਦਾ। ਸੁੱਖਾਂ ਦੀ ਮਣੀ ਐਵੇਂ ਨਹੀਂ ਕਿਹਾ ਗਿਆ ਹੈਗਾ। ਤੇ ਮੈਂ ਤੁਹਾਨੂੰ ਇਸ ਤੇ ਟੌਪਿਕ ਦੇ ਉੱਪਰ ਸਾਰੀ ਤੁਹਾਨੂੰ ਵੀਡੀਓ ਪਾਈ ਵੀ ਹੈ, ਸੁੱਖਾਂ ਦੀ ਮਣੀ ਇਹਨੂੰ ਕਿਉਂ ਕਿਹਾ ਗਿਆ ਹੈਗਾ। ਮੇਰੀਆਂ ਤੁਸੀਂ ਪਿਛਲੀਆਂ ਵੀਡੀਓ ਦੇ ਵਿੱਚ ਜਾ ਕੇ ਦੇਖ ਲੈਣਾ ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ। ਤੇ ਇਹ ਵੇਖੋ, ਉਹਦਾ ਕਰੋੜਾਂ ਦਾ ਕਰਜ਼ਾ ਲਹਿ ਗਿਆ, ਤੇ ਇੱਕ ਤਾਂ ਉਹਦਾ ਦੁਨਿਆਵੀ ਜੋ ਕੰਮ ਸੀ ਉਹ ਹੋ ਗਿਆ, ਦੂਜਾ ਜੀ ਉਹਨੂੰ ਪਰਮਾਤਮਾ ਨਾਲ ਜੁੜ ਗਿਆ, ਮੱਤ ਬੁੱਧ ਆ ਗਈ। ਇੱਥੇ ਵੇਖੇ ਕਥਾ ਕਹਾਣੀਆਂ ਦੱਸਣ ਦਾ ਇਹੀ ਮਤਲਬ ਹੁੰਦਾ ਕਿ ਤੁਸੀਂ ਪਰਮਾਤਮਾ ਨਾਲ ਪਿਆਰ ਕਰੋ, ਗੁਰਬਾਣੀ ਨਾਲ ਪਿਆਰ ਕਰੋ, ਗੁਰਬਾਣੀ ਦੇ ਨਾਲ ਜੁੜੋ, ਤੁਹਾਡੇ ਸਭ ਕੰਮ ਸਭ ਕਾਰਜ ਸਵਾਰੇ ਜਾਣਗੇ। ਇੱਧਰ ਉੱਧਰ ਆਪਾਂ ਨੂੰ ਭਟਕਣ ਦੀ ਕੋਈ ਲੋੜ ਨਹੀਂ ਲੋੜ ਨਹੀਂ ਜੀ। ਤੇ ਪਰਮਾਤਮਾ ਨੇ ਆਪਾਂ ਨੂੰ ਇੰਨਾ ਸੋਹਣਾ ਗੁਰਬਾਣੀਆਂ ਦਿੱਤੀਆਂ, ਕਿਸੇ ਵੀ ਗੁਰਬਾਣੀ ਨਾਲ ਤੁਸੀਂ ਜਾ ਕੇ ਜੁੜ ਸਕਦੇ ਹੋਗੇ। ਤੇ ਦੇਖੋ ਇਹ ਜਦੋਂ ਆਪਾਂ ਗੁਰਬਾਣੀ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਕਿੰਨਾ ਰਸ ਹੈ ਇਹਦੇ ਵਿੱਚ। ਜੇ ਆਪਾਂ ਨੂੰ ਸਮਝ ਕੇ ਪੜ੍ਹੀਏ, ਕਿੰਨੀ ਇਹ ਸਰਲ ਜਿਹੀ ਬਾਣੀ ਹੈ ਜਿਹਨੂੰ ਆਪਾਂ ਬੜੇ ਆਸਾਨੀ ਨਾਲ ਪੜ੍ਹ ਸਕਦੇ ਹਾਂ, ਹੈ ਨਾ। ਤੇ ਇਸ ਤਰ੍ਹਾਂ ਤੁਸੀਂ ਬਾਣੀਆਂ ਪੜ੍ਹ ਕੇ ਆਪਦੇ ਹਰੇਕ ਕੰਮ ਕਰ ਸਕ ਕੱਢ ਸਕਦੇ ਹੋਗੇ। ਤੁਸੀਂ ਜੇ ਤੁਹਾਡੇ ਕੋਲ ਤੁਹਾਡਾ ਕਰਜ਼ਾ ਚੜ੍ਹਿਆ ਤੁਹਾਡੇ ਸਿਰ, ਕਰਜ਼ਾ ਨਹੀਂ ਉਤਰਦਾ ਗਾ, ਜਾਂ ਕੋਈ ਪੈਸੇ ਨਹੀਂ ਦਿੰਦਾ, ਤਾਂ ਤੁਸੀਂ ਇਹ ਤਰੀਕਾ ਜ਼ਰੂਰ ਅਪਣਾਇਓ। ਸੰਤਾਂ ਦਾ ਦੱਸਿਆ ਹੋਇਆ ਵਰਤਿਆ ਹੋਇਆ ਤਰੀਕਾ ਹੈਗਾ ਤੇ ਇੱਕ ਸੱਚੀ ਘਟਨਾ ਇਹ, ਕੋਈ ਐਵੇਂ ਝੂਠ ਝੂਠ ਨਹੀਂ ਹੈਗਾ ਜੀ, ਬਿਲਕੁਲ ਸੱਚੀ ਘਟਨਾ ਹੈ। ਤੇ ਵੀਰ ਦਾ ਇਸ ਤਰ੍ਹਾਂ ਪੈਸਾ ਵਾਪਸ ਆਇਆ। ਤੁਸੀਂ ਵੀ ਇਸ ਤਰ੍ਹਾਂ ਕਰ ਸਕਦੇ ਹੋ, ਇਸ ਤਰ੍ਹਾਂ ਪਰਮਾਤਮਾ ਦੇ ਨਾਮ ਨਾਲ ਜੁੜਨ ਜੁੜਿਓ ਜੀ ਤੇ ਸੌ ਪਰਸੈਂਟ ਤੁਹਾਡਾ ਕੰਮ ਹੋਊਗਾ ਜੀ, ਇਹ ਮੈਂ ਗਰੰਟੀ ਕਰਦੀ ਹਾਂ। ਇਹ ਕਿਹੜੀ ਗੱਲ ਹੈ ਕਿ ਆਪਣਾ ਸਿਮਰਨ ਕਰਕੇ ਤੇ ਆਪਾਂ ਨੂੰ ਫਲ ਨਾ ਮਿਲੇ? ਜ਼ਰੂਰ ਫਲ ਮਿਲੂਗਾ। ਤੁਸੀਂ ਜਿਸ ਤਰ੍ਹਾਂ ਦੀਆਂ ਵੀਡੀਓ ਵੇਖਣ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ। ਤੇ ਜੇ ਮੈਥੋਂ ਕੋਈ ਅੱਖਰ ਵਾਧਾ ਘਾਟਾ ਵੱਧ ਘੱਟ ਬੋਲਿਆ ਗਿਆ ਤਾਂ ਪਲੀਜ਼ ਮੈਨੂੰ ਮਾਫ ਕਰਨਾ। ਤੁਸੀਂ ਕੀਮਤੀ ਸਮਾਂ ਕੱਢ ਕੇ ਮੇਰੇ ਚੈਨਲ ਤੇ ਜੁੜੇ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ, ਤੁਹਾਡੇ ਵੀ ਸਭ ਕਾਰਜ ਇਸੇ ਤਰ੍ਹਾਂ ਸਵਾਰੇ, ਤੰਦਰੁਸਤੀਆਂ ਬਖਸ਼ੇ ਮਹਾਰਾਜ, ਤੁਹਾਨੂੰ ਗੁਰਸਿੱਖੀ ਜੀਵਨ ਦੀ ਦਾਤ ਬਖਸ਼ੇ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।